ਬਾਪੂ ਦਾ ਕਲਾਕਾਰ। ਆਓ ਅਸੀਂ ਬਾਪੂ ਜੀ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਉਹਨਾਂ ਕੋਲ ਆਪਾਂ ਪੁੱਛੀਏ ਕਿ ਮੂਵੀ ਦੇ ਵਿੱਚ ਇਦਾਂ ਦਾ ਕੀ ਗੱਲਬਾਤ ਹੈ।
ਓਏ ਭਿੰਦਿਆ, ਓਏ ਉਦਾਸ ਨਹੀਂ ਰਹੀਦਾ ਹੁੰਦਾ ਓਏ, ਤੂੰ ਗਾਇਆ ਕਰ, ਰਿਆਜ਼ ਕਰਿਆ ਕਰ। ਓਏ ਤੇਰਾ ਗਾਣਾ ਤਾਂ ਮੇਰਾ ਮੇਰੀ ਜ਼ਿੰਦਗੀ ਹੈ ਭਿੰਦਿਆ। ਗੱਲ ਸੁਣ, ਜਦੋਂ ਮੈਂ ਮਰ ਗਿਆ ਮੈਨੂੰ ਸ਼ਮਸ਼ਾਨ ਤੋਂ ਗਾਉਂਦਾ ਛੱਡ ਕੇ ਆਏਂਗਾ ਨਾ? ਬਾਪੂ ਦੇ ਕਲਾਕਾਰ ਦੀ ਜਿੱਥੇ ਤੱਕ ਗੱਲ ਰਹੀ ਜੀ, ਇਹ ਫਿਲਮ ਇੱਕ ਫੈਮਿਲੀ ਡਰਾਮਾ ਜਿਸ ਦੇ ਵਿੱਚ ਇੱਕ ਪਿਓ ਤੇ ਇੱਕ ਬੇਟੇ ਦੇ ਆਪਸੀ ਮੁਹੱਬਤ ਦੀ ਕਹਾਣੀ ਹੈ, ਕਹਿ ਲਓ ਕਿ ਉਹਨਾਂ ਦੇ ਜ਼ਿੰਦਗੀ ਦੇ ਸਫ਼ਰ ਦੀ ਕਹਾਣੀ ਹੈ। ਇਹ ਸੁਪਨੇ ਪੂਰੇ ਕਰਨ ਦੇ ਵਾਸਤੇ ਉਹ ਕੀ ਕੀ ਜ਼ਫਰ ਝੱਲਦਾ, ਉਹ ਕੀ ਕੀ ਮੁਸੀਬਤਾਂ ਝੱਲਦਾ ਤੇ ਉਹ ਆਪਣੇ ਬੇਟੇ ਨੂੰ ਕਿਸ ਤਰ੍ਹਾਂ ਉਹਦੇ ਮੁਕਾਮ ਤੱਕ ਪਹੁੰਚਾਉਂਦਾ, ਇਹ ਕਹਾਣੀ। ਅੱਜ ਕੱਲ੍ਹ ਦੀ ਸੁਸਾਇਟੀ ਦੇਖੋ, ਕਿੰਨੇ ਓਲਡ ਏਜ ਹੋਮ ਉੱਭਰ ਕੇ ਸਾਹਮਣੇ ਆਏ, ਕਿੰਨੇ ਬਣੇ ਨੇ, ਕਿਉਂ ਬਣੇ ਨੇ? ਇਸੇ ਕਰਕੇ ਬਣੇ ਨੇ, ਸਾਡੇ ਜਿਹੜੀ ਸੁਸਾਇਟੀ ਦੇ ਵਿੱਚ ਇਮੋਸ਼ਨਸ ਮਰ ਚੁੱਕਿਆ ਹੈ। ਇਹ ਅਸੀਂ ਫਿਲਮ ਦਾ ਜਿਹੜਾ ਬਣਾਉਣ ਦਾ ਕਾਰਨ ਵੀ ਇਹੀ ਹੈ ਕਿ ਅਸੀਂ ਉਹ ਇਮੋਸ਼ਨਸ ਨੂੰ ਦੁਬਾਰਾ ਜਿਉਂਦੇ ਕਰਨਾ ਚਾਹੁੰਦੇ ਹਾਂ, ਪਿਆਰ ਮੁਹੱਬਤ ਦੁਬਾਰਾ ਸੁਰਜੀਤ ਕਰਨਾ ਚਾਹੁੰਦੇ ਹਾਂ।
ਤੁਸੀਂ ਦੇਖ ਰਹੇ ਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਅੱਜ ਅਸੀਂ ਪਹੁੰਚੇ ਹਾਂ ਵੀ ਟੂ ਵੀ ਮਾਲ ਦੇ ਵਿੱਚ, ਜਿੱਥੇ ਕਿ ਇੱਕ ਮੂਵੀ ਰਿਲੀਜ਼ ਹੋਈ ਹੈ ਬਾਪੂ ਦਾ ਕਲਾਕਾਰ। ਬਾਪੂ ਦਾ ਕਲਾਕਾਰ। ਆਓ ਅਸੀਂ ਬਾਪੂ ਜੀ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਉਹਨਾਂ ਕੋਲ ਆਪਾਂ ਪੁੱਛੀਏ ਕਿ ਮੂਵੀ ਦੇ ਵਿੱਚ ਇਦਾਂ ਦਾ ਕੀ ਗੱਲਬਾਤ ਹੈ ਕਿ ਜਿਹੜੇ ਬਾਪੂ ਦੇ ਕਲਾਕਾਰ ਨੇ ਔਰ ਸਾਰੀ ਮੂਵੀ ਦੇ ਵਿੱਚ ਸਾਰਾ ਕੁਝ ਇੰਨਾ ਅੱਛਾ ਲੱਗਿਆ ਹੈਗਾ। ਆਓ ਅਸੀਂ ਬਾਪੂ ਜੀ ਨਾਲ ਗੱਲਬਾਤ ਵੀ ਕਰੀਏ। ਹਾਂਜੀ, ਸਵਾਗਤ ਹੈ ਬਾਪੂ ਜੀ ਤੁਹਾਡਾ ਫਿਲਮ ਦੇ ਵਿੱਚ, ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਤੁਹਾਨੂੰ ਮੋਸਟ welcome ਜੀ, ਤੁਸੀਂ ਆਏ ਹੋ ਥੀਏਟਰ ਦੇ ਵਿੱਚ ਸਾਡੇ ਸਾਰ ਲੈਣ ਤੇ ਸਾਡੇ ਵਰਗੇ ਨਵੇਂ ਕਲਾਕਾਰਾਂ ਨੂੰ ਪਬਲਿਕ ਦੇ ਅੱਗੇ ਐਕਸਪੋਜ਼ਰ ਦੇਣ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਖੰਨਾ ਸਾਹਿਬ। ਬਾਪੂ ਦੇ ਕਲਾਕਾਰ ਦੀ ਜਿੱਥੇ ਤੱਕ ਗੱਲ ਰਹੀ ਜੀ, ਇਹ ਫਿਲਮ ਇੱਕ ਫੈਮਿਲੀ ਡਰਾਮਾ ਜੀ, ਜਿਸ ਦੇ ਵਿੱਚ ਇੱਕ ਪਿਓ ਤੇ ਇੱਕ ਬੇਟੇ ਦੇ ਆਪਸੀ ਮੁਹੱਬਤ ਦੀ ਕਹਾਣੀ ਹੈ, ਕਹਿ ਲਓ ਕਿ ਉਹਨਾਂ ਦੇ ਜ਼ਿੰਦਗੀ ਦੇ ਸਫ਼ਰ ਦੀ ਕਹਾਣੀ ਹੈ ਜੀ। ਇੱਕ ਪਿਓ ਦੇ ਸੁਪਨਿਆਂ ਦੀ ਕਹਾਣੀ ਹੈ, ਜਿਹੜੇ ਸੁਪਨੇ ਉਹ ਆਪਣੇ ਬੇਟੇ ਦੀਆਂ ਅੱਖਾਂ 'ਚ ਦੇਖਦਾ, ਉਹ ਚਾਹੁੰਦਾ ਕਿ ਮੇਰੇ ਬੇਟੇ ਦੇ ਸੁਪਨੇ ਪੂਰੇ ਹੋਣ, ਉਹ ਆਪਣੇ ਬਾਪ ਹੋਣ ਦਾ ਫਰਜ਼ ਨਿਭਾਉਂਦਾ। ਇਹ ਸੁਪਨੇ ਪੂਰੇ ਕਰਨ ਦੇ ਵਾਸਤੇ ਉਹ ਕੀ ਕੀ ਜ਼ਫਰ ਝੱਲਦਾ, ਉਹ ਕੀ ਕੀ ਮੁਸੀਬਤਾਂ ਝੱਲਦਾ ਤੇ ਉਹ ਆਪਣੇ ਬੇਟੇ ਨੂੰ ਕਿਸ ਤਰ੍ਹਾਂ ਉਹਦੇ ਮੁਕਾਮ ਤੱਕ ਪਹੁੰਚਾਉਂਦਾ, ਇਹ ਕਹਾਣੀ।
ਤੁਸੀਂ ਦੱਸ ਸਕਦੇ ਹੋ ਕਿ ਉਹ ਸ਼ਬਦ ਕਿਹੋ ਜਿਹੇ ਹੈਗੇ ਨੇ, ਉਹਦੇ ਬਾਰੇ ਤੁਸੀਂ ਆਪਣੇ ਮਾੜਾ ਚਾਨਣ ਪਾਓਗੇ?
ਕਿਸ ਤਰ੍ਹਾਂ ਜੀ?
ਜਿਵੇਂ ਤੁਸੀਂ ਫਿਲਮ ਹੁਣੇ ਤੁਸੀਂ ਦੱਸ ਰਹੇ ਹੈਗੇ ਸੀ ਕਿ ਫਿਲਮ ਦੇ ਬਾਰੇ ਮਾੜਾ ਦੋ ਸ਼ਬਦ।
ਹਾਂਜੀ ਹਾਂਜੀ, ਇੱਕ ਜਗ੍ਹਾ ਤੇ ਮੈਂ ਤੁਹਾਨੂੰ ਦੱਸਦਾ ਕਿ ਮੇਰੇ ਬੇਟੇ ਨੂੰ ਪੈਸਿਆਂ ਦੀ ਜ਼ਰੂਰਤ ਆ ਉਹਦੇ ਕੰਮ ਦੇ ਵਾਸਤੇ, ਅਗਰ ਔਰ ਪੈਸੇ ਕਿਤੇ ਇਕੱਠੇ ਨਹੀਂ ਹੋ ਰਹੇ, ਮੈਂ ਉਹਨੂੰ ਜਾਨਾ ਨਾਲ ਲੈ ਕੇ ਤੇ ਕਿਤੇ ਸ਼ਾਹੂਕਾਰ ਦੇ ਕੋਲ, ਠੇਕੇਦਾਰ ਕੋਲ ਕਰਜ਼ਾ ਲੈਣ ਜਾਂਦੇ ਹਾਂ, ਉਹ ਤੋਂ ਅਸੀਂ ਕਰਜ਼ਾ ਲੈਂਦੇ ਹਾਂ ਤੇ ਜਿਹਦੇ ਤੋਂ ਆਲਰੇਡੀ ਫਿਲਮ ਐਸਟੈਬਲਿਸ਼ ਹੈ ਕਿ ਮੈਂ ਕਰਜ਼ਾ ਪੈਸੇ ਲੈਂਦਾ ਰਹਿੰਦਾ।
ਉਸ ਤੋਂ ਬਾਅਦ ਜਦੋਂ ਅਸੀਂ ਘਰ ਵੱਲ ਨੂੰ ਜਾ ਰਹੇ ਹਾਂ ਤਾਂ ਬੜਾ ਉਦਾਸ ਉਹ ਤੁਰਿਆ ਜਾ ਰਿਹਾ। ਮੈਂ ਉਹਨੂੰ ਦੇਖਦਾ ਤੇ ਮੈਨੂੰ ਆਪਣੇ ਬੇਟੇ ਦਾ ਚਿਹਰਾ ਜਿਹੜਾ ਉਦਾਸ ਚੰਗਾ ਨਹੀਂ। ਉੱਥੇ ਇੱਕ ਡਾਇਲੌਗ ਬੋਲਦਾ ਜੀ, ਬੜਾ ਹਾਰਟ ਟੱਚਿੰਗ, ਬੜਾ ਪਿਆਰਾ ਡਾਇਲੌਗ।
ਉਹ ਉਹ ਤੁਸੀਂ ਡਾਇਲੋਗ ਦੱਸ ਸਕਦੇ ਹੋ ਕਿਹੜਾ?
ਹਾਂਜੀ, ਮੈਂ ਹੁਣੇ ਤੁਹਾਨੂੰ ਡਾਇਲੌਗ ਬੋਲ ਕੇ ਦੱਸਦਾ। ਵੈਸੇ ਫਿਲਮ 'ਚ ਤਾਂ ਵਿਦ ਮਿਊਜ਼ਿਕ, ਵਿਦ ਇਫੈਕਟ ਲੱਗੇ ਹੁੰਦੇ ਵਧੀਆ, ਇੱਥੇ ਥੋੜ੍ਹਾ ਨਾਰਮਲ ਲੱਗੂ, ਪਰ ਫਿਰ ਵੀ ਮੈਂ ਆਪਣੇ ਦਰਸ਼ਕਾਂ ਲਈ, ਤੁਹਾਡੇ ਦਰਸ਼ਕਾਂ ਲਈ ਮੈਂ ਜ਼ਰੂਰ ਦੱਸੂੰਗਾ ਜੀ। ਉਹ ਡਾਇਲੋਗ ਹੈ ਜੀ, ਮੈਂ ਰੁਕਦਾ, ਆਪਣੇ ਬੇਟੇ ਵੱਲ ਦੇਖਦਾ ਤੇ ਉਹ ਉਹਦੇ ਉਦਾਸ ਚਿਹਰੇ ਨੂੰ ਦੇਖ ਕੇ ਮੈਂ ਕਹਿੰਦਾ, ਓਏ ਭਿੰਦਿਆ, ਓਏ ਉਦਾਸ ਨਹੀਂ ਰਹੀਦਾ ਹੁੰਦਾ ਓਏ, ਤੂੰ ਗਾਇਆ ਕਰ, ਰਿਆਜ਼ ਕਰਿਆ ਕਰ। ਓਏ ਤੇਰਾ ਗਾਣਾ ਤਾਂ ਮੇਰਾ ਮੇਰੀ ਜ਼ਿੰਦਗੀ ਹੈ ਭਿੰਦਿਆ। ਗੱਲ ਸੁਣ, ਜਦੋਂ ਮੈਂ ਮਰ ਗਿਆ ਮੈਨੂੰ ਸ਼ਮਸ਼ਾਨ ਤੂੰ ਗਾਉਂਦਾ ਛੱਡ ਕੇ ਆਏਂਗਾ ਨਾ? ਓਏ ਬੋਲ, ਓਏ ਗਾਉਂਦਾ ਛੱਡ ਕੇ ਆਏਂਗਾ? ਇਹ ਡਾਇਲੋਗ ਹੈ ਜੀ।
ਬਹੁਤ ਅੱਛਾ ਲੱਗਿਆ ਜੀ ਇਹ ਡਾਇਲੋਗ। ਅਸੀਂ ਹੋਰ ਵੀ ਗੱਲਬਾਤ ਕਰਦੇ ਹਾਂ ਬਾਪੂ ਜੀ ਨਾਲ, ਜਿੱਦਾਂ ਕਿ ਬਾਪੂ ਜੀ ਨਾਲ ਇਹ ਵੀ ਡਾਇਲੋਗ ਅੱਛਾ ਲੱਗਿਆ, ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਬਾਪੂ ਜੀ, ਹੋਰ ਕਿਹੜੇ ਡਾਇਲੋਗ ਹੈਗੇ ਆ ਇਸ ਤੋਂ ਬਾਅਦ?
ਹੋਰ ਡਾਇਲੋਗ ਕਈ ਹੈਗੇ ਨੇ ਜੀ। ਇੱਕ ਜਗ੍ਹਾ 'ਤੇ ਉੱਤੇ ਠੇਕੇਦਾਰ ਦਾ ਕਰੈਕਟਰ ਹੈ ਜੀ, ਜਿਹਦੇ ਤੋਂ ਅਸੀਂ ਕਰਜ਼ਾ ਕਾਫੀ ਲਿਆ ਹੋਇਆ, ਬਹੁਤ ਟਾਈਮ ਹੋ ਗਿਆ, ਅਸੀਂ ਕਰਜ਼ਾ ਮੋੜ ਨਹੀਂ ਪਾ ਰਹੇ, ਸਾਡੀ ਕੰਡੀਸ਼ਨ ਦਾ ਵੀ ਸਭ ਨੂੰ ਪਤਾ ਆ। ਅਤੇ ਉਹ ਠੇਕੇਦਾਰ ਇੱਕ ਦਿਨ ਰਾਤ ਨੂੰ ਘਰੇ ਆਉਂਦਾ ਆ, ਆ ਕੇ ਉਹ ਕਹਿੰਦਾ ਜੀ ਤੁਸੀਂ ਮੇਰਾ ਜਾਂ ਤਾਂ ਕਰਜ਼ਾ ਦਿਓ ਜਾਂ ਮਕਾਨ ਖਾਲੀ ਕਰ ਦਿਓ।
ਹੂੰ
ਉਸ ਟਾਈਮ ਜੋ ਜਦੋਂ ਇਹ ਸਹਿਣਤ ਮਾਰਦਾ, ਕਹਿੰਦਾ ਤੁਹਾਡੇ ਸਾਰੇ ਪਿੰਡ 'ਚ ਗੱਲਾਂ ਹੁੰਦੀਆਂ ਫਿਰਦੀਆਂ ਨੇ, ਉਹ ਤੁਹਾਡਾ ਕੀ ਪਤਾ ਤੁਸੀਂ ਰਾਤ ਨੂੰ ਸਮਾਨ ਚੱਕ ਕੇ ਨਿਕਲ ਜਾਓ।
ਹੂੰ
ਉਦੋਂ ਫਿਰ ਮੇਰੀ ਜਿਹੜੀ ਅੰਦਰਲੀ ਜ਼ਮੀਰ ਹੈ, ਇੱਕ ਆਦਮੀ ਦਾ ਇੱਕ ਸੈਲਫ ਵੀ ਹੈ ਨਾ, ਉਹ ਜਾਗਦੀ ਹੈ।
ਬਿਲਕੁਲ, ਹੂੰ ਹੂੰ ਹੂੰ
ਫਿਰ ਮੈਂ ਉਹਨੂੰ ਕਹਿਣਾ ਵੀ ਤੁਹਾਨੂੰ ਮਕਾਨ ਚਾਹੀਦਾ ਨਾ, ਠੀਕ ਹੈ, ਮਕਾਨ ਅਸੀਂ ਹੁਣੇ ਖਾਲੀ ਕਰ ਦਿੰਦੇ ਹਾਂ। ਉਹ ਕਹਿੰਦਾ ਮਕਾਨ ਨਹੀਂ, ਮੈਨੂੰ ਚਾਬੀਆਂ ਦਿਓ। ਠੀਕ ਹੈ, ਤੁਹਾਨੂੰ ਚਾਬੀਆਂ ਚਾਹੀਦੀਆਂ ਨੇ, ਮੈਂ ਚਾਬੀਆਂ ਕੱਢਦਾ, ਜੇ ਕਰ ਦਿਖਾਉਣਾ, ਆਹ ਲਓ ਠੇਕੇਦਾਰ ਸਾਹਿਬ ਚਾਬੀਆਂ ਲਓ। ਜਦੇ ਮੇਰਾ ਮੁੰਡਾ ਮੇਰਾ ਹੱਥ ਫੜਦਾ, ਕਹਿੰਦਾ ਬਾਪੂ ਇਹ ਕੀ? ਮੈਂ ਕਿਹਾ ਭਿੰਦਿਆ ਫਿਕਰ ਨਾ ਕਰ ਪੁੱਤ, ਆਪਣੇ ਕੋਲ ਇੱਕ ਪੁਰਾਣਾ ਮਕਾਨ ਵੀ ਪਿਆ, ਆਪਾਂ ਉੱਥੇ ਚਲੇ ਚੱਲਾਂਗੇ। ਇਹ ਬੜਾ ਪਿਆਰਾ ਡਾਇਲੋਗ ਸੀਗਾ, ਮਤਲਬ ਆਦਮੀ ਕਿੱਥੇ ਤੱਕ ਜਾਂਦਾ ਜੀ।
ਬੜਾ ਅੱਛਾ ਲੱਗਿਆ ਜੀ ਬਾਪੂ ਜੀ ਨਾਲ ਗੱਲ ਕਰਕੇ। ਔਰ ਮੈਂ ਤਾਂ ਇਹ ਕਹੂੰਗਾ ਕਿ ਅੱਜ ਕੱਲ੍ਹ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਆ। ਅੱਗੇ ਜਿਹੜੇ ਅੱਜ ਕੱਲ੍ਹ ਦੇ ਜਿਹੜੇ ਬੱਚੇ ਹੈਗੇ ਨੇ, ਉਹਨਾਂ ਨੂੰ ਇਹ ਸਿੱਖਿਆ ਦਿੱਤੀ ਜਾਵੇ ਜਿਹੜੀ ਬਾਪੂ ਦਾ ਕਲਾਕਾਰ, ਬਾਪੂ ਦੇ ਕਲਾਕਾਰ ਦੇ ਵਿੱਚ ਇਹ ਇਹ ਵੀਡੀਓ ਮੂਵੀ ਦੇਖਣ ਆਓ ਤੁਸੀਂ, ਔਰ ਬੱਚੇ ਵੀ ਦੇਖਣ, ਬੱਚੇ ਵੀ ਸਿੱਖਣ ਇਸ ਮੂਵੀ ਨੂੰ ਕਿ ਬਾਪੂ ਮਾਂ ਪਿਓ ਕਿੱਦਾਂ ਆਪਣੇ ਬੱਚਿਆਂ ਨੂੰ ਦੇਖਦੇ ਹੈਗੇ ਨੇ, ਔਰ ਜਦੋਂ ਬੱਚੇ ਮਾਂ ਪਿਓ ਨੂੰ ਨਹੀਂ ਦੇਖਦੇ ਹੈਗੇ, ਉਹਦੇ ਵਾਸਤੇ ਤੁਹਾਨੂੰ ਮੈਂ ਕੁਝ ਕਹਿ ਨਹੀਂ ਸਕਦਾ ਇਹਦੇ ਸ਼ਬਦ ਬਾਰੇ। ਔਰ ਬਾਪੂ ਜੀ, ਜਦੋਂ ਤੁਸੀਂ ਮੂਵੀ ਮੈਂ ਵੀ ਦੇਖੀ ਹੈਗੀ ਹੈ, ਜਦੋਂ ਤੁਸੀਂ ਕੁਝ ਮੈਂਟਲੀ ਅਪਸੈਟ ਹੋ ਜਾਂਦੇ, ਤੁਸੀਂ ਕੁਝ ਉਹਦੇ ਬਾਰੇ ਕਿਸ ਤਰ੍ਹਾਂ ਤੁਹਾਨੂੰ ਕੀ ਕਹਿਣਾ ਚਾਹੁੰਦੇ?
ਹਾਂਜੀ, ਦੇਖੋ ਜੀ, ਇਹੋ ਜਿਹੇ ਜਿਹੜੇ ਹਾਂ ਐਕਟ ਹੁੰਦੇ ਨਾ, ਜਿਸ ਤਰ੍ਹਾਂ ਡੈਥ ਦਾ ਐਕਟ ਹੈ, ਮੈਡਨੈਸ ਦਾ ਐਕਟ ਹੈ, ਪਜ਼ਲਨੈਸ ਦਾ ਐਕਟ ਹੈ। ਇਹ ਇਹ ਟਿਪੀਕਲ ਐਕਟ ਜਿਹੜੇ ਹੁੰਦੇ ਨਾ, ਇਹ ਬਿਹੇਵੀਅਰਸ ਬੜੇ ਮੁਸ਼ਕਲ ਨੇ ਪਲੇ ਕਰਨੇ। ਤੇ ਮੈਂ ਕਾਫੀ ਦੇਰ ਪਹਿਲਾਂ ਇੱਕ ਮੈਂਟਲ ਬੰਦੇ ਨੂੰ ਦੇਖਿਆ ਸੀਗਾ, ਉਹ ਇਸ ਤਰ੍ਹਾਂ ਐਕਟ ਕਰ ਰਿਹਾ ਸੀ ਤੇ ਇਹਦੇ ਵਿੱਚ ਉਹ ਐਕਟ ਦਾ ਮੈਨੂੰ ਉਹਦਾ ਉਹਦਾ ਉਹ ਦੇਖਣਾ, ਉਹ ਚੀਜ਼ ਨੂੰ ਵਾਚ ਕਰਨਾ, ਮੈਨੂੰ ਉਹਦਾ ਬੜਾ ਸਹਾਰਾ ਮਿਲਿਆ ਤੇ ਉਹ ਮੈਂ ਤਾਂ ਇਹਨੂੰ ਐਕਟ ਕਰ ਪਾਇਆ। ਬੜਾ ਔਖਾ ਸੀਗਾ। ਇਹਦੇ ਵਿੱਚ ਇਹ ਇੱਕ ਚੀਜ਼ ਨਰੇਟ ਕੀਤੀ ਗਈ ਹੈ, ਇਹ ਡਿਸਕ੍ਰਾਈਬ ਕੀਤੀ ਗਈ ਹੈ ਕਿ ਜ਼ਿੰਦਗੀ 'ਚ ਚੱਲਦੇ ਚੱਲਦੇ ਕਈ ਵਾਰ ਅਸੀਂ ਲੇਟ ਵੀ ਹੋ ਜਾਂਦੇ ਹਾਂ, ਸਾਡੀਆਂ ਕਿਤੇ ਕੁਤਾਹੀਆਂ ਹੋ ਜਾਂਦੀਆਂ ਨੇ ਜਿਹੜੀਆਂ ਸਾਨੂੰ ਇਸ ਤਰ੍ਹਾਂ ਆ ਕੇ ਟੱਕਰਦੀਆਂ ਨੇ। ਮੈਂ ਠੀਕ ਵੀ ਰਹਿ ਸਕਦਾ ਸੀ, ਬਟ ਨਹੀਂ, ਮੇਰਾ ਬੇਟਾ ਚਲਾ ਗਿਆ, ਉਹਦੀ ਉੱਗ ਸੁੱਗ ਨਹੀਂ, ਜਿਹਦੇ ਲਈ ਮੈਂ ਸੁਪਨੇ ਦੇਖੇ ਸੀ, ਜਿਹਨੂੰ ਪਿਆਰ ਕਰਦੇ, ਜਦੋਂ ਉਹੀ ਨਹੀਂ ਰਿਹਾ। ਇਹ ਚੀਜ਼ਾਂ ਬਹੁਤ ਅਸਰ ਕਰਦੀਆਂ ਦਿਮਾਗ ਦੇ। ਅਸੀਂ ਆਪਣੀ ਸੁਸਾਇਟੀ 'ਚ ਵੀ ਦੇਖਦੇ ਹਾਂ, ਅੱਜ ਕੱਲ੍ਹ ਦੀ ਸੁਸਾਇਟੀ ਦੇਖੋ ਕਿੰਨੇ ਓਲਡ ਏਜ ਹੋਮ ਉੱਭਰ ਕੇ ਸਾਹਮਣੇ ਆਏ, ਕਿੰਨੇ ਬਣੇ ਨੇ, ਕਿਉਂ ਬਣੇ ਨੇ? ਇਸੇ ਕਰਕੇ ਬਣੇ ਨੇ, ਸਾਡੇ ਜਿਹੜੀ ਸੁਸਾਇਟੀ ਦੇ ਵਿੱਚ ਇਮੋਸ਼ਨਸ ਮਰ ਚੁੱਕਿਆ ਆ। ਇਹ ਅਸੀਂ ਫਿਲਮ ਦਾ ਜਿਹੜਾ ਬਣਾਉਣ ਦਾ ਕਾਰਨ ਵੀ ਇਹੀ ਹੈ ਕਿ ਅਸੀਂ ਉਹ ਇਮੋਸ਼ਨਸ ਨੂੰ ਦੁਬਾਰਾ ਜਿਉਂਦੇ ਕਰਨਾ ਚਾਹੁੰਦੇ ਹਾਂ, ਪਿਆਰ ਮੁਹੱਬਤ ਦੁਬਾਰਾ ਸੁਰਜੀਤ ਕਰਨਾ ਚਾਹੁੰਦੇ ਹਾਂ। ਤੇ ਇਹ ਜਦੋਂ ਪਾਗਲ ਹੋਣ ਦਾ ਐਕਟ ਇੱਕ ਮੈਸੇਜ ਹੈ ਵੀ ਸੁਧਰ ਜਾਓ ਯਾਰ, ਆ ਜਾਓ ਵਾਪਸ, ਫੜ ਲਓ ਪਿਆਰ ਦਾ ਪੱਲਾ, ਕਿਤੇ ਇਹ ਨਾ ਹੋਵੇ ਸਾਰਾ ਸਮਾਜ ਇੱਦਾਂ ਪਾਗਲ ਹੋ ਜਾਵੇ। ਇਹ ਕਹਾਣੀ ਹੈ ਜੀ ਪਾਗਲਪਨ।
ਬੜਾ ਅੱਛਾ ਲੱਗਿਆ ਜੀ ਬਾਪੂ ਜੀ ਨਾਲ ਗੱਲਬਾਤ ਕਰਕੇ। ਆਓ ਅਸੀਂ ਹੋਰ ਜਣਿਆਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ, ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਥੋੜਾ ਜਿਹਾ?
ਬਹੁਤ ਵਧੀਆ ਜੀ, ਅਸੀਂ ਬਾਪੂ ਦਾ ਕਲਾਕਾਰ ਦੇਖੀ ਫਿਲਮ, ਬਹੁਤ ਹੀ ਵਧੀਆ, ਬੱਚਿਆਂ ਲਈ ਨਸੀਹਤ ਆ, ਸਾਰੇ ਬੱਚਿਆਂ ਨੂੰ ਦੇਖਣੀ ਚਾਹੀਦੀ ਹੈ।
ਹਾਂਜੀ। ਹੂੰ
ਯੰਗ ਜਨਰੇਸ਼ਨ ਨੂੰ ਇਹ ਸੇਧ ਵੱਲ ਆਉਣਾ ਚਾਹੀਦਾ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਇਹ ਤੋਂ ਉੱਪਰ ਕੁਛ ਵੀ ਨਹੀਂ ਹੈ। ਬਸ ਬਹੁਤ ਵਧੀਆ, ਸਾਰਿਆਂ ਲਈ ਇਹ ਤਾਕੀਦ ਆ ਕਿ ਹਰ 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 ਇੱਕ ਬੱਚਾ, ਯੰਗ ਬੱਚਾ, ਬਜ਼ੁਰਗ, ਮਾਤਾ ਸਾਹਿਬ ਦੇਖਣ ਫਿਲਮ ਨੂੰ ਅਤੇ ਦੇਖ ਕੇ ਤੁਹਾਨੂੰ ਸੇਧ ਮਿਲੇਗੀ ਇੱਥੋਂ।
ਤੇ ਬੜਾ ਅੱਛਾ ਲੱਗਿਆ ਜੀ ਮੂਵੀ ਦੇਖ ਕੇ। ਆਓ ਅਸੀਂ ਹੋਰ ਜਣਿਆਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਸਵਾਗਤ ਹੈ ਤੁਹਾਡਾ ਜੀ। ਅਹ ਕੀ ਕਹਿਣਾ ਚਾਹੋਗੇ ਮੂਵੀ ਦੇ ਬਾਰੇ?
ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਮੈਂ ਲਖਵਿੰਦਰ ਸਿੰਘ, ਸਿੰਘ ਟਰਬਨ ਟ੍ਰੇਨਿੰਗ ਸੈਂਟਰ ਵੱਲੋਂ ਜੀ। ਅਸੀਂ ਫਿਲਮ ਦੇਖਣ ਆਏ ਸੀ, ਬਹੁਤ ਵਧੀਆ ਲੱਗੀ। ਪਰਮੀਨ ਮਹਿਰਾ ਜੀ ਨੇ ਡਾਇਰੈਕਟ ਕੀਤੀ ਹੋਈ ਤੇ ਠੇਕੇਦਾਰ ਦਾ ਰੋਲ ਕੀਤਾ ਮੇਰੇ ਛੋਟੇ ਵੀਰ ਪਰਮਿੰਦਰ ਰਾਜੂ ਨੇ, ਬਹੁਤ ਹੀ ਵਧੀਆ ਰੋਲ ਨਿਭਾਇਆ। ਤੁਸੀਂ ਵੀ ਦੇਖਣਾ। Thank you.
ਆਓ ਅਸੀਂ ਇੱਕ ਉਹਨਾਂ ਦੇ ਇੱਕ ਬਾਪੂ ਦੇ ਬੇਟੇ ਨਾਲ ਗੱਲ ਕਰਾਈਏ ਔਰ ਇੱਕ ਫਿਲਮ ਅੱਜ ਤੋਂ ਚਾਰ ਦਿਨ ਪਹਿਲਾਂ ਰਿਲੀਜ਼ ਹੋਈ ਸੀ ਬਾਪੂ ਦਾ ਕਲਾਕਾਰ। ਆ ਅਸੀਂ ਉਹਨਾਂ ਦੇ ਡਾਇਰੈਕਟਰ, ਰਾਈਟਰ ਔਰ ਐਕਟਰ ਜੀ ਨਾਲ ਗੱਲ ਕਰਾਉਂਦੇ ਆ ਔਰ ਆਪਾਂ ਤੁਹਾਨੂੰ ਹੋਰ ਜਾਣੇ ਜਾਣੇ ਨਾਲ ਵੀ ਗੱਲਬਾਤ ਕਰਾਉਂਦੇ ਆ। ਤੁਸੀਂ ਜੁੜੇ ਰਹੋ ਲੁਧਿਆਣਾ ਟੌਪ ਲਾਈਵ ਨੂੰ। ਹਾਂਜੀ ਸਰ, ਸਵਾਗਤ ਹੈ ਤੁਹਾਡਾ ਲੁਧਿਆਣਾ ਟੌਪ ਲਾਈਵ ਨਿਊਜ਼ ਦੇ ਵਿੱਚ। ਕੀ ਕਹਿਣਾ ਚਾਹੋਗੇ ਜਿਹੜੀ ਅੱਜ ਇਦਾਂ ਦੀ ਬਾਪੂ ਦੇ ਕਲਾਕਾਰ ਨੇ ਇੱਕ ਰੌਂਗਟੇ ਖੜੇ ਕਰ ਦਿੱਤੇ ਔਰ ਕੀ ਕਹਿਣਾ ਚਾਹੋਗੇ ਆਉਣ ਆਉਣ ਦੇ ਟਾਈਮ 'ਚ?
ਮੈਂ ਇਹ ਕਹਿ- ਕਹਿਣਾ ਚਾਹੁੰਦਾ ਕਿ ਇੱਕ ਇਮੋਸ਼ਨਲ ਪਿਕਚਰ ਹੈ, ਫੀਲਿੰਗ ਵਾਲੀ ਪਿਕਚਰ ਹੈ। ਰੋਂਗਟੇ ਨਹੀਂ ਖੜੇ ਹੋਏ, ਲੋਕਾਂ ਦੀ ਇਮੋਸ਼ਨ ਜਾਗੀਆਂ ਜਿਹੜੀ ਸੁੱਤੀਆਂ ਪਈਆਂ ਸੀ, ਹਨਾ।
ਹੂੰ
ਉਹ ਇੰਟਰਨਲ ਸੁੱਤੀਆਂ ਹੁੰਦੀਆਂ ਸਾਡੇ ਅੰਦਰ, ਉਹ ਜਾਗ ਜਾਂਦੀਆਂ ਜਦੋਂ ਆਪਾਂ ਇਸ ਤਰ੍ਹਾਂ ਦੇ ਸੀਨ ਦੇਖਦੇ ਹਾਂ ਜੋ ਸਾਡੇ ਨਾਲ ਰਿਲੇਟਡ ਹੁੰਦੇ ਆ, ਕਿਉਂਕਿ ਮਾਂ ਪਿਓ ਨੂੰ ਹਰ ਕੋਈ ਪਿਆਰ ਕਰਦਾ ਹੁੰਦਾ ਆ। ਜਦ ਤੱਕ ਮਾਂ ਪਿਓ ਜਿੰਦਾ ਹੁੰਦੇ ਤਾਂ ਪਤਾ ਨਹੀਂ ਲੱਗਦਾ ਕਿ ਮਾਂ ਪਿਓ ਸਾਡੇ ਨਾਲ ਹੈਗੇ ਆ, ਤਾਂ ਅਸੀਂ ਕਦਰ ਨਹੀਂ ਕਰਦੇ ਮਾਂ ਪਿਓ ਦੀ।
ਹੂੰ ਹੂੰ
ਜਦੋਂ ਸਾਡੇ ਨਾਲ ਨਹੀਂ ਹੁੰਦੇ, ਸਾਨੂੰ ਫੇਰ ਉਹ ਕਮੀ ਦਾ ਮਹਿਸੂਸ ਹੁੰਦਾ ਜਿਹੜੀ ਕਮੀ ਕਦੇ ਪੂਰੀ ਨਹੀਂ ਹੋ ਸਕਦੀ।
ਹੂੰ ਹੂੰ ਹੂੰ
ਬਾਕੀ ਬਹੁਤ ਬਹੁਤ ਵਧੀਆ ਲੱਗ ਰਿਹਾ ਕਿ ਸਾਰੇ ਫਿਲਮ ਨੂੰ ਪਿਆਰ ਕਰ ਰਹੇ ਆ। ਇੱਕ ਨਵਾਂ ਆਰਟਿਸਟ ਹੋਣ ਦੇ ਨਾਤੇ ਵੀ ਨਾਲ ਨਾਲ ਵੀ ਮੈਨੂੰ ਅਸੈਪਟ ਕਰ ਰਹੇ ਆ ਸਾਰੇ, ਬਹੁਤ ਚੰਗਾ ਲੱਗ ਰਿਹਾ ਜੀ। ਔਰ ਮੈਂ ਇੱਦਾਂ ਹੀ ਫਿਲਮਾਂ ਬਣਾਉਂਦਾ ਰਹੂੰਗਾ ਤਾਂ ਕਿ ਫੈਮਿਲੀ ਵਾਲੇ ਬੰਦੇ ਆ ਕੇ ਦੇਖਦੇ ਰਹਿਣ, ਇਹਨੂੰ ਇੰਜੋਏ ਕਰਦੇ ਰਹਿਣ ਔਰ ਬੱਚੇ ਸਿੱਖਣ ਇਹ ਤੋਂ, ਕਿਉਂਕਿ ਜੇ ਬਿਨਾਂ ਮੈਸੇਜ ਤੋਂ ਪਿਕਚਰ ਬਣਾਈਏ ਤਾਂ ਉਹਦਾ ਫਾਇਦਾ ਨਹੀਂ ਹੈ ਜੀ। ਕਿਉਂਕਿ ਪੈਸੇ ਲਾ ਕੇ ਅਸੀਂ ਜੇ ਕੁਛ ਸਿੱਖ ਕੇ ਜਾਂਦੇ ਹਾਂ ਜਾਂ ਕੁਛ ਵੀ ਅਡੋਪਟ ਕਰਕੇ ਜਾਂਦੇ ਹਾਂ, ਤਾਂ ਡੇਢ ਸੌ ਦੋ ਸੌ ਰੁਪਏ ਲਾਇਆ ਨਾ ਵਿਅਰਥ ਨਹੀਂ ਜਾਂਦਾ, ਉਹ ਸਾਰੀ ਉਮਰ ਕੰਮ ਆਉਂਦਾ ਜੀ।
ਇੱਕ ਮੈਂ ਆਪਣੇ ਐਕਟਰ ਨਾਲ ਇੱਕ ਹੋਰ ਵੀ ਗੱਲ ਕਰਾਂਗਾ ਕਿ ਇੱਕ ਬਾਪੂ ਦਾ ਕਲਾਕਾਰ, ਬਾਪੂ ਦਾ ਕਲਾਕਾਰ ਦਾ ਮਤਲਬ ਕੀ ਹੈ? ਇੱਕ ਮਾਂ ਪਿਓ ਦੀ ਸੇਵਾ। ਕਹਿੰਦੇ ਜਿਹੜਾ ਇਨਸਾਨ ਮਾਂ ਪਿਓ ਦੀ ਜਿਹੜਾ ਸੇਵਾ ਕਰਦਾ ਨਾ, ਉਹ ਵਿਅਰਥ ਨਹੀਂ ਜਾਂਦੀ, ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜਾ ਕੇ ਉਸ ਮਾਂ ਪਿਓ ਦੀ ਜਾ ਕੇ ਸੇਵਾ ਲੱਗਦੀ ਹੁੰਦੀ ਹੈ। ਮੈਂ ਉਹ ਵੀ ਗੱਲ ਕਰਾਂਗਾ ਔਰ ਦੂਸਰੀ ਗੱਲ ਇਹ ਕਹਿਣਾ ਚਾਹੂੰਗਾ ਤੁਹਾਨੂੰ ਮੈਂ ਕਿ ਇਸ ਫਿਲਮ ਨੂੰ ਕਿੰਨਾ ਟਾਈਮ ਲੱਗਿਆ ਹੈਗਾ, ਆਪਾਂ ਉਹ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਪਹਿਲਾਂ ਤਾਂ ਇਹ ਦੱਸੋ ਤੁਸੀਂ ਮਾਂ ਪਿਓ ਦੀ ਸੇਵਾ ਦੇ ਵਿੱਚ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਮਾਂ ਪਿਓ ਦੀ ਸੇਵਾ ਨਹੀਂ ਕਰਦੇ ਹੈਗੇ?
ਦੇਖੋ, ਅਸੀਂ ਨਾ ਅਸੀਂ ਮੰਦਰ ਜਾਂਦੇ ਹਾਂ, ਨਾ ਅਸੀਂ ਗੁਰਦੁਆਰੇ ਜਾਂਦੇ ਹਾਂ, ਨਾ ਅਸੀਂ ਮਾਂ ਪਿਓ ਦਾ ਕਹਿਣਾ ਮੰਨਦੇ ਹਾਂ, ਤਾਂ ਸਾਨੂੰ ਸਾਨੂੰ ਅਸੀਂ ਰੱਬ ਨੂੰ ਜਾ ਕੇ ਕੀ ਜਵਾਬ ਦੇਵਾਂਗੇ ਕਿ ਨਹੀਂ?
ਹੂੰ
ਕਿਉਂਕਿ ਮੰਦਰ ਅਸੀਂ ਤਾਂ ਜਾਂਦੇ ਹਾਂ ਕਿ ਚਲੋ ਸਾਡੀ ਜਿਹੜੀ ਆ ਵਿਲਿੰਗ ਆ ਨਾ, ਜੋ ਸਾਡੀ ਇੱਛਾਵਾਂ ਹੁੰਦੀਆਂ ਆ, ਉਹ ਰੱਬ ਕੋਲ ਮੰਗ ਮੰਗਣ ਜਾਂਦੇ ਆ ਕਿ ਸਾਡੀ ਇਹ ਇੱਛਾ ਪੂਰੀ ਹੋ ਜਾਵੇ, ਸਾਡੀ ਇਹ ਇੱਛਾ ਪੂਰੀ ਹੋ ਜਾਵੇ। ਮਾਂ ਪਿਓ ਦਾ ਜੇ ਅਸੀਂ ਦੀ ਸੇਵਾ ਕਰਦੇ ਹਾਂ ਨਾ, ਤਾਂ ਸਾਨੂੰ ਰੱਬ ਕੋਲ ਜਾ ਕੇ ਕੁਛ ਵੀ ਮੰਗਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹ ਸਾਡੇ ਲਈ ਦੁਆਵਾਂ ਕਰ ਰਹੇ ਹੁੰਦੇ ਆਲਰੇਡੀ।
ਹੂੰ
ਕਿਉਂਕਿ ਮਾਂ ਪਿਓ ਦੁਆ ਕਰਦਾ, ਉਹ ਕਹਿੰਦਾ ਸਾ ਮੇਰੇ ਪੁੱਤ ਨੂੰ ਜ਼ਿੰਦਗੀ ਦੁਨੀਆ ਦੀ ਸਾਰੀ ਖੁਸ਼ੀਆਂ ਮਿਲੇ।
ਹੂੰ
ਅਸੀਂ ਤਾਂ ਥੋੜ੍ਹੀ ਥੋੜ੍ਹੀ ਚੀਜ਼ਾਂ ਮੰਗਦੇ, ਉਹ ਸਾਰੀ ਖੁਸ਼ੀਆਂ ਤੁਹਾਨੂੰ ਸਾਡੇ ਕੋਲ ਮੰਗਦੇ ਆ, ਸਾਰੀ ਖੁਸ਼ੀਆਂ ਵਿੱਚ ਸਭ ਕੁਝ ਆ ਜਾਂਦਾ ਆ। ਤਾਂ ਮਾਂ ਪਿਓ ਦੀ ਦਾ ਜਿਹੜਾ ਕਹਿਣਾ ਮੰਨਦਾ ਆ ਜਾਂ ਮਾਂ ਪਿਓ ਦੀ ਜਿਹੜੀ ਸੇਵਾ ਕਰਦਾ ਆ, ਉਹ ਕਦੇ ਨਾ ਦੁਖੀ ਨਹੀਂ ਹੋ ਸਕਦਾ, ਨਾ ਕਦੇ ਉਹ ਕਦੇ ਕਿਸੇ ਅੱਗੇ ਨੀਵਾਂ ਹੋ ਸਕਦਾ ਆ। ਇਹ ਮੇਰਾ ਮੰਨਣਾ ਆ। ਬਾਕੀ ਇਹੀ ਸੋਚ ਲੈ ਕੇ ਅਸੀਂ ਪਿਕਚਰ ਬਣਾਈ ਹੈ "ਬਾਪੂ ਦਾ ਕਲਾਕਾਰ"। ਇੱਕ ਬਾਪ ਤੁਹਾਡੀ ਜ਼ਿੰਦਗੀ 'ਚ ਕੀ ਅਹਿਮੀਅਤ ਰੱਖਦਾ ਆ, ਹੈ ਨਾ, ਜਾਂ ਇੱਕ ਪੁੱਤ ਦੇ ਕੀ ਫਰਜ਼ ਹੈਗੇ ਆ, ਕਿਉਂਕਿ ਮਾਂ ਪਿਓ ਦੇ ਫਰਜ਼ ਅਸੀਂ ਸਾਰੇ ਦੱਸ ਦਿੰਦੇ, ਤੁਹਾਡਾ ਇਹ ਤਾਂ ਫਰਜ਼ ਸੀ ਪੜ੍ਹਾਉਣਾ ਲਿਖਾਉਣਾ ਸਭ ਕੁਝ ਇਹਦਾ।
ਹੂੰ
ਜਦੋਂ ਤੁਹਾਡਾ ਫਰਜ਼ ਨਿਭਾਉਣ ਦਾ ਟਾਈਮ ਆਉਂਦਾ ਆ, ਤੁਸੀਂ ਉਸ ਚੀਜ਼ ਨੂੰ ਭੁੱਲ ਜਾਂਦੇ ਆ। ਸਾਡੇ ਵੀ ਕੁਝ ਫਰਜ਼ ਹੈਗੇ ਆ, ਇੱਕ ਟਾਈਮ 'ਤੇ ਆ ਕੇ, ਇੱਕ ਏਜ 'ਚ ਆ ਕੇ ਸਾਡੇ ਫਰਜ਼ ਵੀ ਹੈਗੇ ਆ ਜਿਹੜੇ ਸਾਨੂੰ ਯਾਦ ਰੱਖਣੇ ਚਾਹੀਦੇ ਆ। ਇਸ ਪਿਕਚਰ ਦਾ ਇੱਕ ਮੋਟਿਵ ਹੈ ਔਰ ਇਸ ਪਿਕਚਰ ਨੂੰ ਜੇ ਤੁਸੀਂ ਦੇਖੋਗੇ ਨਾ ਤਾਂ ਤੁਹਾਡਾ ਤੁਹਾਡਾ ਪੈਸਾ ਵੇਸਟ ਨਹੀਂ ਜਾਊਗਾ, ਸਿੱਖ ਕੇ ਜਾਊਗਾ। ਬੱਚਿਆਂ ਅੱਜ ਦੀ ਪੀੜ੍ਹੀ ਨੂੰ ਇੱਦਾਂ ਦੀ ਪਿਕਚਰ ਦਿਖਾਉਣੀ ਚਾਹੀਦੀ ਆ। ਮੈਂ ਸੋਚ ਕੇ ਬਣਾਇਆ ਸੀ ਕਿਉਂਕਿ ਬਹੁਤ ਜ਼ਿਆਦਾ ਕਦਰਾਂ ਕੀਮਤਾਂ ਦੀ ਲੋੜ ਆ ਅੱਜ ਕੱਲ੍ਹ ਦੀ ਪੀੜ੍ਹੀ ਨੂੰ।
ਔਰ ਸਰ, ਇੱਕ ਤੁਹਾਡੇ ਨਾਲ ਇੱਕ ਹੋਰ ਗੱਲ ਕਰਾਂ, ਇਹ ਫਿਲਮ ਨੂੰ ਕਿੰਨਾ ਟਾਈਮ ਲੱਗਿਆ?
ਫਿਲਮ ਨੂੰ ਮੈਨੂੰ ਬਣਾਉਂਦੇ ਬਣਾਉਂਦੇ ਸਾਲ ਲੱਗ ਗਿਆ ਜੀ ਇਹ।
ਸਾਲ ਲੱਗ ਗਿਆ ਸੀ।
ਸਾਲ, ਹਾਂ।
ਔਰ ਜਿਹੜੀ ਇਹਦੀ ਸ਼ੂਟਿੰਗ ਕੀਤੀ ਗਈ, ਉਹ ਇਹੀ ਜਗ੍ਹਾ ਦੇ ਉੱਤੇ ਹੈ ਜਾਂ ਬਾਹਰ?
ਆ ਲੁਧਿਆਣੇ ਵਿੱਚ ਹੀ ਕੀਤੀ ਜ਼ਿਆਦਾਤਰ, ਠੀਕ ਹੈ।
ਹਾਂ,
ਕੁਝ ਆਊਟਡੋਰ ਕੁਛ ਕੁਛ ਆਊਟਡੋਰ ਕੀਤੀ ਹੈ, ਪਰ ਜ਼ਿਆਦਾਤਰ ਲੁਧਿਆਣਾ ਕੀਤੀ ਗਈ ਹੈ ਪਿਕਚਰ।
ਜ਼ਿਆਦਾ ਡੋਰ ਕੀਤੀ ਹੈ।
ਹਾਂਜੀ।
ਤੇ ਹੋਰ ਇਹਦੇ ਵਿੱਚ ਕੀ ਕਹਿਣਾ ਚਾਹੋਗੇ, ਜਿਹੜੇ ਅੱਜ ਕੱਲ੍ਹ ਜਿਹੜੇ ਲੇਡੀਜ਼ ਸੀ ਐਕਟਰ ਨਹੀਂ ਸੀ, ਉਹ ਕਿੱਥੇ ਦੇ ਹੈਗੇ ਸੀ ਜਿਹੜੇ?
ਐਕਟਰਸ ਮੋਹਾਲੀ ਦੇ ਹੈ ਔਰ ਲੇਡੀ ਦੋਨੋਂ ਮੋਹਾਲੀ ਦੇ ਹੈ ਔਰ ਉਹ ਜ਼ੀ ਟੀ ਵੀ 'ਚ ਕੰਮ ਕਰ ਰਹੇ ਹੁਣ ਇਸ ਵਕਤ।
ਹੂੰ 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 ਹੂੰ
ਔਰ ਇੱਕ ਆਪਣੇ ਮਲਕੀਤ ਰੋਣੀ ਜੀ ਆ, ਹਰਮਿੰਦਰ ਬਿਲਕੁਲ ਜੀ ਲੁਧਿਆਣੇ ਦੇ ਆ।
ਹੂੰ।
ਮੋਸਟਲੀ ਮੇਰੇ ਆਰਟਿਸਟ ਮੇਰੀ ਟੀਮ ਦੇ ਆ, ਉਹ ਲੁਧਿਆਣੇ ਨਾਲ ਹੀ ਬੇਸ ਕਰਦੇ ਆ, ਕਿਉਂਕਿ ਮੇਰੀ ਟੀਮ ਨਾਲ ਕੰਮ ਕਰਦੇ ਰਹਿੰਦੀ ਆ, ਸਿੱਖਦੇ ਰਹਿੰਦੇ ਨਾਲ ਨਾਲ। ਮੈਂ ਉਹੀ ਆਰਟਿਸਟ ਲੱਗੇ ਜਾ ਕੇ ਲੈ ਕੇ ਜਾ ਰਿਹਾ ਜਿੰਨਾ ਕੋਲ ਟੈਲੈਂਟ ਹੈਗਾ।
ਇੱਕ ਲਾਸਟ ਤੁਹਾਡੇ ਕੋਲ ਇੱਕ ਮੈਂ ਸਵਾਲ ਪੁੱਛਾਂਗਾ, ਤਾਂ ਤੁਹਾਨੂੰ ਇਹ ਅੰਦਰੋਂ ਕਿੱਦਾਂ ਅਹ, ਜਾਗਿਆ ਕਿ ਮੈਂ ਇੱਕ ਫਿਲਮ ਇੰਡਸਟਰੀ ਦੇ ਵਿੱਚ ਜਾਣਾ?
ਮੈਨੂੰ ਅੰਦਰੋਂ ਕਿੱਦਾਂ ਜਾਗਿਆ ਫਿਲਮ ਇੰਡਸਟਰੀ 'ਚ? ਦੇਖੋ ਜੀ, ਮੈਂ ਥੀਏਟਰ ਕੀਤਾ ਸੀ, ਮੈਂ ਪਹਿਲੇ ਐਜ਼ ਏ ਮਿਊਜ਼ਿਕ Director ਬਹੁਤ ਕੰਮ ਕੀਤਾ ਆ ਔਰ ਮੈਂ ਐਕਟਿੰਗ ਅੱਛੀ ਕਰਦਾ ਹਾਂ। ਲੋਕੀ ਕਹਿੰਦੇ ਮੇਰਾ ਸੈਂਸ ਆਫ ਹਿਊਮਰ ਬਹੁਤ ਅੱਛਾ ਆ, ਲੋਕਾਂ ਨੂੰ ਹਸਾਉਣ ਵਾਲਾ ਆ। ਤਾਂ ਮੈਨੂੰ ਉਹਨੇ ਕਿਹਾ ਤੁਸੀਂ ਕੁਛ ਕੁਛ ਕ੍ਰੀਏਟ ਕਰੋ। ਮੈਂ ਸ਼ੋਰਟਸ ਵੀਡੀਓ ਵੀਡੀਓ ਕੀਤੀਆਂ, ਲੋਕੀ ਪਸੰਦ ਕੀਤੀਆਂ। ਮੈਨੂੰ ਲੱਗਿਆ ਮੈਂ ਫਿਲਮ ਵੀ ਬਣਾ ਸਕਦਾ ਹਾਂ। ਕਾਫੀ ਫਿਲਮਾਂ ਬਣਾ ਦਿੰਦੇ ਮੈਨੂੰ ਟਾਈਮ ਲੱਗ ਗਿਆ, ਦੋ ਤਿੰਨ ਸਾਲ ਹੋ ਗਏ। ਪਹਿਲਾਂ ਅੱਧਾ ਅੱਧੇ ਘੰਟੇ ਦੀ ਫਿਲਮ ਬਣਾਈ ਹੈ, then ਮੈਂ ਵਨ ਆਰ ਦੀ ਸ਼ੋ ਸ਼ਮਾਰੂ ਨਾਲ ਕੰਮ ਕੀਤਾ। ਬਾਅਦ 'ਚੋਂ ਮੈਨੂੰ ਕੌਨਫੀਡੈਂਸ ਹੋ ਗਿਆ ਕਿ ਹਾਂ, ਫਿਲਮਾਂ ਵੀ ਪਸੰਦ ਕੀਤੀਆਂ ਜਾ ਰਹੀਆਂ। ਮੈਂ ਮੈਨੂੰ ਥੀਏਟਰ ਪਿਕਚਰ ਬਣਾਈ ਤਾਂ ਲੋਕਾਂ ਨੇ ਇਸ ਚੀਜ਼ ਦੀ ਮੰਗ ਕੀਤੀ ਕਿ ਨਹੀਂ, ਤੁਸੀਂ ਫਿਲਮਾਂ ਸ਼ੋਰਟ ਬਣਾਉਂਦੇ, ਤੁਹਾਡੀ ਫਿਲਮਾਂ ਜਲਦੀ ਖਤਮ ਹੋ ਜਾਂਦੀਆਂ, ਤੁਸੀਂ ਸਾਨੂੰ ਇੱਕ ਥੀਏਟਰ ਵਾਲੀ ਪਿਕਚਰ ਦਿਓ, ਅਸੀਂ ਜ਼ਿਆਦਾਤਰ ਤੁਹਾਨੂੰ ਦੇਖਣਾ ਚਾਹੁੰਦੇ ਹਾਂ।
ਹੂੰ ਹਾਂ, ਠੀਕ। ਇੱਕ ਆਪਣੇ ਵੱਲੋਂ ਇੱਕ ਸੋਹਣਾ ਜਿਹਾ Song ਸੁਣਾ ਸਕਦੇ ਹੋ?
ਬਾਪੂ ਦਾ ਹੀ ਗਾਣਾ ਸੁਣਾਉਣਾ। ਕੌਣ ਤੇਰੇ ਬਾਝੋਂ ਹੁਣ ਮੈਨੂੰ ਦਊਗਾ ਸਹਾਰਾ, ਵੇਖ ਮੁੜ ਆਇਆ ਅੱਜ ਤੇਰੀ ਅੱਖ ਦਾ ਏ ਤਾਰਾ, ਤੇਰੀ ਅੱਖ ਦਾ ਏ ਤਾਰਾ। ਤੇਰੇ ਬਾਝੋਂ ਤੇਰਾ ਪੁੱਤ ਕੱਲਾ ਰਹਿ ਗਿਆ, ਤੇਰੇ ਬਾਝੋਂ ਤੇਰਾ ਪੁੱਤ ਕੱਲਾ ਰਹਿ ਗਿਆ। ਬਾਪੂ ਤੂੰ ਤੇ ਫਰਜ਼ ਨਿਭਾਉਂਦਾ ਰਹਿ ਗਿਆ, ਬਾਪੂ ਤੂੰ ਤੇ ਫਰਜ਼ ਨਿਭਾਉਂਦਾ ਰਹਿ ਗਿਆ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਬਹੁਤ ਸੋਹਣਾ ਕੀਤਾ ਆਪਣੇ ਪ੍ਰਵੀਨ ਜੀ ਨੇ, ਬਹੁਤ ਅੱਛੀ ਐਕਟਿੰਗ ਕੀਤੀ ਹੈ ਫਿਲਮ ਦੇ ਵਿੱਚ। ਆਓ ਅਸੀਂ ਆਪਣਾ ਰਾਜੂ ਪਰਵਿੰਦਰ ਜੀ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਜਿਹੜੇ ਕ- ਕਾਫੀ ਦੇਰ ਤੋਂ ਇੰਨੀ ਮਿਹਨਤ ਕਰਦੇ ਰਹੇ ਹੈਗੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ। ਸਵਾਗਤ ਹੈ ਤੁਹਾਡਾ ਰਾਜੂ ਪਰਵਿੰਦਰ ਜੀ, ਕੀ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿਵੇਂ ਇਹਨਾਂ ਨਾਲ ਜੁੜੇ?
ਇਹਨਾਂ ਨਾਲ ਸਰ ਇੱਦਾਂ ਨਾ, ਮੇਰਾ ਇੱਕ ਫਰੈਂਡ ਹੈਗਾ ਵਿੱਚ ਲੱਕੀ, ਕਮੇਡੀਅਨ ਲੱਕੀ ਦੇ ਨਾਂ ਤੇ ਫੇਮਸ ਨੇ, ਤੇ ਉਹਨਾਂ ਨੇ ਮੈਨੂੰ ਪ੍ਰਵੀਨ ਜੀ ਨਾਲ ਮਿਲਾਇਆ।
ਹਾਂਜੀ, ਹੂੰ
ਪਹਿਲਾਂ ਉਹਨਾਂ ਨੂੰ ਮੈਂ ਆਪਣੇ ਇੱਕ ਦੋ ਐਕਟ ਕਰਕੇ ਦਿਖਾਏ। ਦਰਅਸਲ ਬੇਸਿਕਲੀ ਮੈंने ਵੀ ਪੰਦਰਾਂ ਵੀਹ ਸਾਲਾਂ ਤੋਂ ਥੀਏਟਰ ਕਰਦਾ ਆ ਰਿਹਾ ਜੀ, ਤੇ ਮੈਂ ਪੰਜਾਬੀ ਭਵਨ ਲੁਧਿਆਣੇ ਤੋਂ ਥੀਏਟਰ ਸਿੱਖਿਆ, ਤੇ ਥੀਏਟਰ ਦੇ ਜਿਹੜੇ ਸਾਨੂੰ ਸਿਖਾਉਂਦੇ ਸਰਦਾਰ ਤਰਲੋਚਨ ਸਿੰਘ ਜੀ, ਉਹਨਾਂ ਕੋਲ ਮੈਂ ਥੀਏਟਰ ਸਿੱਖਿਆ। ਤੇ ਥੀਏਟਰ ਦੀਆਂ ਮੈਂ ਕਾਫੀ ਜਗ੍ਹਾ ਵਰਕਸ਼ਾਪਾਂ ਵੀ ਲਾਈਆਂ, ਜਿਵੇਂ ਕੇਵਲ ਧਾਲੀਵਾਲ ਜੀ ਅੰਮ੍ਰਿਤਸਰ ਤੋਂ ਨੇ, ਉਹਨਾਂ ਕੋਲ ਦੋ ਹਜ਼ਾਰ ਦਸ ਦੇ ਵਿੱਚ ਉਹਨਾਂ ਦੀ ਮੈਂ ਥੀਏਟਰ ਵਰਕਸ਼ਾਪ ਲਗਾਈ ਸੀ, ਤੇ ਉਹਨਾਂ ਦੇ ਮੈਨੂੰ ਪ੍ਰਾਈਜ਼ ਵੀ ਨੇ, ਹੋਰ ਵੀ ਥੀਏਟਰ ਦੇ ਮੇਰੇ ਕੋਲ ਸਰਟੀਫਿਕੇਟ ਵਗੈਰਾ ਵੀ ਪਏ ਨੇ। ਤੇ ਮਤਲਬ ਕਾਫੀ ਦੇਰ ਤੋਂ ਮੈਂ ਥੀਏਟਰ ਸਿੱਖਦਾ ਸੀਗਾ ਜੀ।
ਤੁਸੀਂ ਇਸ ਤੋਂ ਪਹਿਲਾਂ ਤੁਸੀਂ ਕੀ ਕੰਮ ਕਰਦੇ ਹੈਗੇ ਸੀ? ਜਿਹੜਾ ਤੁਸੀਂ ਆ ਜਿਹੜਾ ਅੱਜ ਤੁਸੀਂ ਇੱਥੇ ਫਿਲਮ ਇੰਡਸਟਰੀ ਦੇ ਵਿੱਚ ਆਏ ਹੋ, ਤੁਸੀਂ ਇਸ ਤੋਂ ਪਹਿਲਾਂ ਕੀ ਕੰਮ ਕਰਦੇ?
ਸਰ, ਇਸ ਤੋਂ ਪਹਿਲਾਂ ਬੇਸਿਕਲੀ ਮੇਰਾ ਸਕੂਲ ਬੱਸ ਟਰਾਂਸਪੋਰਟ ਦਾ ਕੰਮ ਸੀਗਾ ਜੀ, ਤੇ ਮੇਰੇ ਸਕੂਲ ਦੀਆਂ ਬੱਸਾਂ ਆਪਣੀਆਂ ਸੀਗੀਆਂ ਜੀ, ਚੱਲਦੀਆਂ ਹੁਣ ਵੀ ਹੈਗੀਆਂ ਨੇ। ਤੇ ਮਤਲਬ ਮੇਰਾ ਪਹਿਲਾਂ ਸਕੂਲ ਬੱਸ ਟਰਾਂਸਪੋਰਟ ਦਾ ਸੀ, ਇਹਦੇ ਵਿੱਚ ਮੈਂ ਖੁਦ ਵੀ ਡਰਾਈਵ ਕਰਦਾ ਸੀਗਾ ਜੀ।
ਤੇ ਇੱਕ ਫਿਲਮ ਦੇ ਵਿੱਚ ਬਾਪੂ ਦੇ ਕਲਾਕਾਰ ਦੇ ਵਿੱਚ ਇੱਕ ਜਿਹੜਾ ਆਪਣਾ ਸ਼ਾਰਟ ਦੱਸਿਓ, ਜਾਂ ਜਿੱਦਾਂ ਤੁਸੀਂ ਮੂਵੀ ਮੈਂ ਵੀ ਦੇਖੀ ਹੈ, ਪਰ ਇੱਕ ਆਪਣਾ ਛੋਟਾ ਜਿਹਾ ਇੱਕ ਹਿੰਟ ਦਿਓ, ਜਿਵੇਂ ਜਿਵੇਂ ਤੁਸੀਂ ਸ਼ਾਰਟ ਕੀਤਾ ਵਿੱਚ।
ਹਾਂਜੀ, ਮੂਵੀ ਦੇ ਵਿੱਚ, ਚਲੋ ਮੂਵੀ ਦੇ ਵਿੱਚ ਇੱਦਾਂ ਹੀ ਹੈ, ਮੈਨੂੰ ਇੱਕ ਠੇਕੇਦਾਰ ਦੇ ਭਰਾ ਦਾ ਰੋਲ ਦਿੱਤਾ ਗਿਆ, ਜੋ ਕਿ ਇਹਨਾਂ ਦੇ ਕੋਲ ਭਾਈ ਹੁਣਾਂ ਕੋਲ ਮੈਂ ਆਉਂਦਾ, ਤੇ ਇਹਨਾਂ ਦੇ ਕੋਲ ਮਕਾਨ ਖਾਲੀ ਕਰਾਉਣ ਲਈ ਮੈਨੂੰ ਭੇਜਦੇ ਨੇ।
ਕਿੱਦਾਂ ਕਿੱਦਾਂ ਕਰਾਉਂਦੇ ਹੋ ਉਹਦਾ ਐਕਟਿੰਗ ਕਰਕੇ ਦਿਖਾਓ।
ਉਹਨਾਂ ਦਾ ਜੀ, ਉਹ ਲਿਆਓ ਲਿਆਓ ਚਾਬੀਆਂ ਲਿਆਓ ਮਕਾਨ ਦੀਆਂ, ਉਹ ਤੁਹਾਡਿਆਂ ਨਾ ਸਾਰੇ ਪਿੰਡ 'ਚ ਗੱਲਾਂ ਹੋ ਰਹੀਆਂ ਹੈ, ਤੁਹਾਡਾ ਕੀ ਪਤਾ ਰਾਤੋਂ ਰਾਤ ਮਕਾਨ ਖਾਲੀ ਕਰ ਚੱਲ ਗਿਆ। ਉਹ ਨਹੀਂ ਨਹੀਂ ਮੈਨੂੰ ਨਹੀਂ ਪਤਾ, ਲਿਆਓ ਰੇ ਮਕਾਨ ਦੀਆਂ ਚਾਬੀਆਂ।
ਕਿਆ ਬਾਤ ਹੈ ਜੀ। ਦੇਖੋ, ਰਾਜੂ ਪਰਵਿੰਦਰ ਜੀ ਨਾਲ ਵੀ ਗੱਲਬਾਤ ਹੋਈ ਹੈ, ਬੜਾ ਅੱਛਾ ਲੱਗਿਆ ਹੈਗਾ ਵਾ। ਔਰ ਆਪਾਂ ਇੱਕ ਹੋਰ ਜਾਣੇ ਨੇ ਵੀ ਗੱਲਬਾਤ ਕਰਾਉਂਦੇ ਆ। ਹਾਂਜੀ, ਸਵਾਗਤ ਹੈ ਤੁਹਾਡਾ ਸਰਦਾਰ ਜੀ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਆਪਣੇ Director ਜੀ ਨਾਲ ਵੀ ਗੱਲਬਾਤ ਹੋਈ, ਰਾਜੂ ਪਰਵਿੰਦਰ ਜੀ ਨਾਲ ਵੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਮੈਂ ਸਾਰੀ ਟੀਮ ਨੂੰ ਬਹੁਤ ਵਧਾਈਆਂ ਦਿੰਦਾ ਜੀ, ਤੇ ਫਿਲਮ ਵਾਕਈ ਬਹੁਤ ਬਾਕਮਾਲ ਹੈ, ਹਿੱਟ ਜਾ ਰਹੀ ਹੈ, ਬੜੇ ਵੱਡੇ ਵੱਡੇ ਮੈਸੇਜ ਨੇ।
ਹਾਂਜੀ,
ਸਭ ਤੋਂ ਵੱਧ ਮੈਨੂੰ ਵੱਡੀ ਖੁਸ਼ੀ ਇਹ ਹੋ ਰਹੀ ਹੈ ਕਿ ਮੈਂ ਦੇਖੋ Director ਸਾਹਿਬ ਦੇ ਨਾਲ ਤੇ ਸਟਾਰ ਕਾਸਟ ਦੇ ਨਾਲ ਫਿਲਮ ਦੇਖ ਰਿਹਾ, ਬਹੁਤ ਖੁਸ਼ੀ ਦੀ ਗੱਲ ਹੈ।
ਕਿਆ ਕਿਆ
ਤੇ ਮੈਂ ਇੱਕ ਦੋ ਗੱਲਾਂ ਹੋਰ ਕਹਿਣੀਆਂ ਚਾਹੁੰਦਾ ਜੋ ਪ੍ਰਵੀਨ ਮਹਿਰਾ ਜੀ ਦੀ ਸੋਚ ਤੇ ਨਿਰਭਰ ਨੇ। ਬਹੁਤ ਵੱਡਾ ਇਹਨਾਂ ਨੇ ਮਾਈਂਡ ਦੇ ਵਿੱਚ ਸੁਨੇਹ ਲੈ ਕੇ ਫਿਲਮ ਬਣਾਈ ਹੈ, ਜਿਹਦੇ ਵਿੱਚ ਚਲੋ ਮਲਕੀਤ ਮਲਕੀਤ ਰੌਣੀ ਸਾਹਿਬ ਜੀ, ਬਿਲਕੁਲ ਸਾਹਿਬ ਜੀ, ਬੜੇ ਵੱਡੇ ਵੱਡੇ ਐਕਟਰ, ਸਾਡਾ ਭਰਾ ਪ੍ਰਵਿੰਦਰ ਰਾਜੂ, ਤੇ ਬਾ ਕਮਾਲ ਹੈ ਜੀ ਪ੍ਰਵੀਨ ਮਹਿਰਾ ਜੀ ਦੀ ਜੋ ਹੈ। ਇੱਕ ਦੋ ਗੱਲਾਂ ਜਿਹੜੀਆਂ ਮੈਂ ਇਹ ਕਹਿਣੀਆਂ ਸੀ ਕਿ ਜਿੱਦਾਂ ਆਪਾਂ ਕਹਿੰਦੇ ਹਾਂ ਕਿ ਮਾਂ ਨੌ ਮਹੀਨੇ ਆਪਣੇ ਪੇਟ ਵਿੱਚ ਰੱਖਦੀ ਹੈ, ਤੇ ਫਿਲਮ ਦਰਸਾਉਂਦੀ ਹੈ ਕਿ ਬਾਪੂ ਸਾਰੀ ਉਮਰ ਆਪਣੀ ਔਲਾਦ ਨੂੰ ਇੱਥੇ ਰੱਖਦਾ ਹੈ। ਜੇ ਉਹ ਪੇਟ 'ਚ ਰੱਖਦੀ ਤੇ ਬਾਪੂ ਦਿਮਾਗ 'ਚ ਰੱਖਦਾ, ਹਰ ਉਹ ਐਂਡ ਤਹਿ ਤੱਕ ਚਲਾ ਜਾਂਦਾ ਆਪਣੇ ਪੁੱਤਰ ਦੀਆਂ ਖੁਸ਼ੀਆਂ ਦੇ ਲਈ, ਆਪਣੇ ਪੁੱਤਰ ਦੀ ਕਾਮਯਾਬੀ ਦੇ ਲਈ। ਤੇ ਦੂਜੀ ਗੱਲ, ਜਿਹੜਾ ਇੱਕ ਹੋਰ ਸੁਨੇਹਾ ਵਾ, ਜਿਹੜਾ ਪ੍ਰਵੀਨ ਮਹਿਰਾ ਜੀ ਜਦੋਂ ਪੈਸੇ ਲੈ ਕੇ ਜਾਂਦੇ ਆ ਇੰਡਸਟਰੀ ਵਾਲੇ ਕੋਲ, ਬਾਹਰੋਂ ਠੱਗ ਲੈਂਦੇ ਆ, ਨੌਜਵਾਨਾਂ ਨੂੰ ਸੁਨੇਹਾ, ਥੋੜ੍ਹਾ ਧਿਆਨ ਨਾਲ, ਆਪਣੀ ਬਾਪੂ ਦੀ ਕਮਾਈ ਬਹੁਤ ਮਿਹਨਤ ਨਾਲ ਕੀਤੀ ਹੈ, ਕਿੱਦਾਂ ਕਿੱਦਾਂ ਚੱਕ ਕੇ। ਤੇ ਇੱਕ ਹੋਰ ਛੋਟੀ ਜਿਹੀ ਗੱਲ, ਜਿਹੜੇ ਅੱਜ ਮੈਂ ਕਿਸੇ ਕਵੀ ਦੀ ਕੋਈ ਕਵਿਤਾ ਵਾ, ਪਰ ਉਹਦਾ ਮੈਸੇਜ ਦੱਸਦਾ ਵਾਂ ਕਿ ਉਹ ਕਹਿੰਦਾ ਸੀ ਕਿ ਕਈ ਲੋਕ ਇਹ ਸ਼ਿਕਾਇਤ ਲਾਉਂਦੇ ਆ ਕਿ ਬਾਪੂ ਤੱਤੇ ਤੱਤਾ ਬੜੀ ਜਲਦੀ ਹੋ ਜਾਂਦਾ, ਕਿਉਂਕਿ ਮਾਂ ਪਿਆਰ ਦੇ ਲਈ ਬੜੀ ਮਸ਼ਹੂਰ ਹੈ ਕਿ ਜਿਵੇਂ ਛੱਤ ਦੇ ਉੱਤੇ ਕੋਈ ਟੀਨ ਦੀ ਮੰਨ ਲਓ ਛੱਤ ਹੈ, ਧੁੱਪ ਵੀ ਪੈਂਦੀ ਹੈ, ਮੀਂਹ ਹਨੇਰੀ ਝੱਖੜ, ਜਦੋਂ ਉੱਪਰ ਗੜੇ ਵੀ ਪੈਂਦੇ ਨਾ, ਬੜੀ ਖੜਕਦੀ ਹੈ। ਉਹ ਕਹਿੰਦੇ ਬਹੁਤ ਖੜਕਦੀ ਹੈ। ਉਹ ਬਾਪੂ ਉਹ ਛੱਤ ਵਰਗਾ, ਧੁੱਪਾਂ ਸਹਿੰਦਾ, ਤੱਤਾ ਵੀ ਜਲਦੀ ਹੋ ਜਾਂਦਾ, ਪਰ ਆਪਾਂ ਨੂੰ ਪਤਾ ਉਹ ਕੀ ਕੰਮ ਕਰਦਾ। ਉਹ ਛੱਤ ਹੈ, ਉਹ ਸਾਰਿਆਂ ਨੂੰ ਢੱਕ ਲੈਂਦੀ। ਬਹੁਤ ਬਹੁਤ ਵਧਾਈ ਦੇ ਪਾਤਰ ਹੈ। ਬਹੁਤ ਧੰਨਵਾਦ ਪ੍ਰਵੀਨ ਮਹਿਰਾ ਜੀ ਦਾ, ਵਿਲਕੂ ਸਾਹਿਬ ਜੀ ਦਾ, ਪ੍ਰਵਿੰਦਰ ਰਾਜੂ ਦੀ ਜੀ।
ਮੈਂ ਇਹ ਫਿਲਮ ਬਾਰੇ ਇਹੀ ਕਹਿਣਾ ਚਾਹਾਂਗਾ ਜੀ, ਮਤਲਬ ਇੱਕ ਬਹੁਤ ਵਧੀਆ, ਬਹੁਤ ਨਾਈਸ ਮੂਵੀ ਹੈ। ਦੇਖੋ, ਅੱਜ ਮੈਂ ਆਪਣੀ ਪੂਰੀ ਫੈਮਿਲੀ ਨੂੰ ਲੈ ਕੇ ਆਇਆ ਅਤੇ ਤੁਸੀਂ ਵੀ ਆਪਣੀ ਫੈਮਿਲੀ ਨੂੰ ਲਿਆਓ ਔਰ ਬਹੁਤ ਅੱਛਾ ਤੁਹਾਨੂੰ ਵਿੱਚ ਮੈਸੇਜ ਮਿਲੇਗਾ ਦੇਖਣ ਨੂੰ। ਬਹੁਤ ਅੱਛੀ ਔਰ ਨਾਈਸ ਮੂਵੀ ਹੈ, ਫੈਮਿਲੀ ਮੂਵੀ ਹੈ ਬਹੁਤ। ਤੁਸੀਂ ਮਤਲਬ ਇੰਜੋਏ ਕਰੋਗੇ। ਬਹੁਤ ਨਾਈਸ ਮੂਵੀ ਹੈ ਜੀ।
ਔਰ ਹੋਰ ਵੀ ਕਾਫੀ ਅ- ਆਪਣਾ ਫਿਲਮ ਦੇ ਵਿੱਚ ਕਾਫੀ ਅੱਛੀ ਰਿਲੀਜ਼ ਉਹ ਚੱਲਦੀ ਪਈ ਆ। ਹੋਰ ਵੀ ਕਲਾਕਾਰ ਇੱਥੇ ਆਪਣਾ ਅਮ, ਸ਼ਾਮ ਨੂੰ ਆਉਣਗੇ ਇੱਥੇ ਤੇ ਅਸੀਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਆਪਾਂ ਹੋਰ ਜਣਿਆਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਵਾਗਤ ਹੈ ਤੁਹਾਡਾ Ludhiana Top Live News ਦੇ ਵਿੱਚ। ਕੀ ਕਹਿਣਾ ਚਾਹੋਗੇ ਜਿਹੜੇ ਅੱਜ ਫਿਲਮ ਦੀ ਰਿਲੀਜ਼ ਦੇ ਬਾਰੇ ਤੁਸੀਂ?
ਸਭ ਤੋਂ ਪਹਿਲਾਂ ਹੀ ਸਤਿ ਸ਼੍ਰੀ ਅਕਾਲ ਸਾਰਿਆਂ ਜੀ ਨੂੰ ਤੇ ਲੁਧਿਆਣਾ ਟੌਪ ਪ੍ਰੈਸ ਨੂੰ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਅਸੀਂ ਇੱਥੇ ਸਾਰੀ ਫੈਮਿਲੀ ਆਈ ਹਾਂ ਤੇ ਮੇਰੇ ਮੇਰਾ ਵੀਰ ਰਾਜੂ, ਜੋ ਕਿ ਇਸ ਫਿਲਮ ਦੇ ਵਿੱਚ ਬਹੁਤ ਅੱਛਾ ਰੋਲ ਨਿਭਾ ਰਹੇ ਨੇ, ਬਹੁਤ ਅੱਛੇ ਡਾਇਲੋਗ ਬੋਲੇ ਨੇ, ਸਾਨੂੰ ਬਹੁਤ ਅੱਛਾ ਲੱਗਿਆ। ਸੋ ਅੱਜ ਸਾਨੂੰ ਬੜਾ ਅੱਛਾ ਲੱਗ ਰਿਹਾ ਜਿਸ ਸਾਰੇ ਇੱਥੇ ਸਾਰੀ ਫੈਮਿਲੀ ਇਕੱਠੀ ਹੋ ਕੇ ਇੱਕ ਪਰਿਵਾਰਕ ਫਿਲਮ ਦੇਖਣ ਆਈ। ਇਹ ਫਿਲਮ ਜੋ ਕਿ ਹੈ, ਮੈਂ ਸਾਰਿਆਂ ਨੂੰ ਹੋਰ ਹੋਰ ਵੀ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਜਣੇ ਕਿਰਪਾ ਕਰਕੇ ਬੇਨਤੀ ਹੈ ਕਿ ਤੁਸੀਂ ਵੀ ਇਸ ਫਿਲਮ ਨੂੰ ਦੇਖੋ, ਆਪਣੇ ਬੱਚਿਆਂ ਨੂੰ ਲਿਆਓ ਤਾਂ ਕਿ ਇਸ ਬੱਚਿਆਂ ਨੂੰ ਵੀ ਪਤਾ ਲੱਗੇ, ਸੰਸਕਾਰ ਬਾਰੇ ਪਤਾ ਲੱਗੇ। ਸੋ ਮੈਂ ਇੰਨਾ ਕੀ ਕਹਿ ਸਕਦਾ ਕਿ ਤੁਹਾਨੂੰ ਸਾਰਿਆਂ ਨੂੰ।
ਨਹੀਂ, ਮੈਂ ਇੱਕ ਤੁਹਾਨੂੰ ਮੈਂ ਹੋਰ ਵੀ ਗੱਲ ਕਹੂੰਗਾ ਕਿ ਆਪ- ਹੋਰ ਵੀ ਮੂਵੀਜ਼ ਹੈਗੀਆਂ ਅ, ਅ, ਵਗੈਰਾ ਹੁੰਦੀਆਂ ਹੈਗੀਆਂ ਨੇ, ਇਸ ਮੂਵੀ ਦੇ ਵਿੱਚ ਇਦਾਂ ਦਾ ਕਿਹੜਾ ਕਲਾ ਆਪਣਾ ਹੈਗੀ ਗੱਲਬਾਤ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਕਲਾਕਾਰ ਆਰਟਿਸਟ ਸਾਰੇ ਹੀ ਵਧੀਆ ਨੇ, ਜੋ ਕਿ ਪ੍ਰਵੀਨ ਮਹਿਰਾ ਜੀ ਨੇ ਡਾਇਰੈਕਟ ਕੀਤਾ, ਉਹ ਖੁਦ ਹੀਰੋ ਵੀ ਨੇ। ਮੈਨੂੰ ਬਹੁਤ ਅੱਛਾ ਲੱਗਿਆ ਉਹਨਾਂ ਦੀ ਐਕਟਿੰਗ ਅਤੇ ਉਹਨਾਂ ਦੇ ਬਾਪੂ ਜੀ ਦਾ ਰੋਲ ਜਿਹੜਾ ਸਾਰੀ ਟੀਮ ਦਾ, ਜਿਨ੍ਹਾਂ ਨੇ ਵੀ ਸਾਰੀ ਟੀਮ ਨੇ ਰਲ ਕੇ ਕੰਮ ਕੀਤਾ, ਬਹੁਤ ਹੀ ਵਧੀਆ ਕੀਤਾ। ਅਤੇ ਮੈਂ ਚਾਹੁੰਦਾ ਜਿਹੜੀ ਨੈਕਸਟ ਮੂਵੀ ਇਹ ਲੈ ਕੇ ਆਉਂਗੇ, ਜਿੱਦਾਂ ਜਿੱਦਾਂ ਅੱਗੇ ਅੱਗੇ ਮੂਵੀਆਂ ਲੈਂਦੇ ਰਹੋਗੇ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ, ਇਹਨਾਂ ਦੀ ਮਿਹਨਤ ਦਾ ਰੰਗ ਇਹ ਇੱਕ ਨਾ ਇੱਕ ਜ਼ਰੂਰ ਰੰਗ ਫਲ ਦਿਲਾਏ ਦਿਲਾਊਂਗਾ। ਮੈਨੂੰ ਪੂਰੀ ਉਮੀਦ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਇਹਨਾਂ ਨੇ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਨੇ, ਇਹ ਇਹਨਾਂ ਨੂੰ ਪਤਾ ਹੈ ਕਿ ਮੈਂ ਕਿਹੜੇ ਪਾਪੜ ਵੇਲ ਕੇ ਕਿੱਦਾਂ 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 ਨਹੀਂ ਇੱਥੇ ਤੱਕ ਪਹੁੰਚਿਆ। ਇਹ ਇਸ ਵੀਰੇ ਨੂੰ ਪਤਾ ਹੋਊਗਾ ਕਿੰਨੀ ਖੁਸ਼ੀ ਹੈ। ਇਹਨਾਂ ਦੀ ਖੁਸ਼ੀ ਸਾਡੀ ਖੁਸ਼ੀ ਹੈ। Thank you so much.
ਹਾਂਜੀ, ਅਸੀਂ ਹੋਰ ਜਣਿਆਂ ਨਾਲ ਵੀ ਅਸੀਂ ਗੱਲਬਾਤ ਕਰਾਉਂਦੇ ਹੈਗੇ ਆ।
ਹਾਂਜੀ, ਸਵਾਗਤ ਹੈ ਤੁਹਾਡਾ ਸਰਦਾਰ ਜੀ ਟੌਪ ਨਿਊਜ਼ ਦੇ ਵਿੱਚ। ਕੀ ਕਹਿਣਾ ਚਾਹੋਗੇ ਜਿਹੜੀ ਮੂਵੀ ਦੇ ਵਿੱਚ?
ਹਾਂਜੀ ਜੀ, ਮੈਂ ਇਕਬਾਲ ਸਿੰਘ ਭੱਟੀਆ ਜੀ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਕਹਿਣਾ ਇਹੀ ਚਾਹੂੰਗਾ ਜੀ, ਇਹ ਫਿਲਮ ਸਾਡੇ ਬਹੁਤ ਹੀ ਖਾਸ ਦੋਸਤ ਪਰਵਿੰਦਰ ਰਾਜੂ ਜੀ, ਜੋ ਕਿ ਵੈਸੇ ਹੀ ਅਠਾਰਾਂ ਵੀਹ ਸਾਲਾਂ ਤੋਂ ਥੀਏਟਰ ਆਰਟਿਸਟ ਨੇ, ਪਹਿਲਾਂ ਵੀ ਬਹੁਤ ਮੂਵੀਆਂ ਕਰ ਚੁੱਕੇ ਨੇ। ਇਹ ਮੂਵੀ ਕੁਝ ਖਾਸ ਹੈ ਸਾਡੇ ਲਈ, ਬਹੁਤ ਉਤਸ਼ਾਹ ਹੈ, ਅਸੀਂ ਸਾਰੇ ਆਪਣੇ ਪਰਿਵਾਰ ਨਾਲ ਦੇਖਣ ਆਏ ਹਾਂ। ਤੇ ਇਹਦੇ ਵਿੱਚ ਜਿਹੜੇ Director ਨੇ ਤੇ ਰੀਟਰ ਰਾਈਟਰ ਵੀ ਨੇ ਪ੍ਰਵੀਨ ਮਹਿਰਾ ਜੀ, ਉਹਨਾਂ ਦਾ ਜਿਹੜਾ ਬਾਪੂ ਜੀ ਦਾ ਰੋਲ ਕੀਤਾ ਉਹ ਮੇਰੇ ਬਹੁਤ ਖਾਸ ਦੋਸਤ ਨੇ ਹਰਮਿੰਦਰ ਵਿਲਖੂ ਜੀ। ਤੇ ਕੁੱਲ ਮਿਲਾ ਕੇ ਪਰਿਵਾਰਕ ਮੂਵੀ ਹੈ, ਬਹੁਤ ਸੋਹਣੀ ਮੂਵੀ ਹੈ। ਆਸ ਕਰਦੇ ਹਾਂ ਤੁਸੀਂ ਵੀ ਸਾਡਾ ਇਹ ਮੈਸੇਜ ਦੇਖ ਕੇ ਜ਼ਰੂਰ ਆਓਗੇ। Thank you Ludhiana top news ਜੀ।
ਹਾਂਜੀ, ਅਸੀਂ ਇੱਕ ਇੱਕ ਦੋ ਜਣਿਆਂ ਨਾਲ ਅਸੀਂ ਹੋਰ ਵੀ ਗੱਲਬਾਤ ਕਰਦੇ ਹੈਗੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਡਾ ਲੁਧਿਆਣਾ ਤੋਂ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜੀ ਆ ਤੁਸੀਂ ਅੱਜ ਮੂਵੀ ਦੇਖਣ ਆਏ ਹੋ, ਬਾਪੂ ਦਾ ਕਾਲਾਕਾਰ?
ਅਸੀਂ ਮੈਨੂੰ ਬਹੁਤ ਐਕਸਾਈਟਮੈਂਟ ਹੈ ਕਿ ਮੈਂ ਆਪਣੇ ਹਸਬੈਂਡ ਦੀ ਮੂਵੀ ਦੇਖਣ ਆਈ ਹਾਂ ਤੇ ਬਾਕੀ ਹੁਣ ਮੂਵੀ ਦੇਖ ਕੇ ਦੱਸਾਂਗੇ ਵੀ ਮੂਵੀ ਕਿੱਦਾਂ ਦੀ ਹੈ।
ਨਹੀਂ, ਅੱਜ ਤੁਸੀਂ ਆਪਣੇ ਪੂਰੀ ਫੈਮਿਲੀ ਨਾਲ ਤੁਸੀਂ ਆਏ ਹੈਗੇ ਆ, ਤੁਸੀਂ ਕੀ ਕਹਿਣਾ ਚਾਹੋਗੇ ਕਿ ਇਦਾਂ ਦਾ ਕੀ ਹੈਗਾ ਫਿਲਮ ਦੇ ਵਿੱਚ?
ਮੂਵੀ ਦੇ ਵਿੱਚ ਫਿਲਹਾਲ ਤਾਂ ਅਸੀਂ ਨਹੀਂ ਦੇਖੀ, ਬਾਕੀ ਦੇਖ ਕੇ ਦੱਸਾਂਗੇ ਵੀ ਕਿੱਦਾਂ ਦੀ ਹੈ ਤੇ ਮੈਸੇਜ ਜ਼ਰੂਰ ਦੇਣਾ ਚਾਹਾਂਗੇ ਕਿ ਫੈਮਿਲੀ ਮੂਵੀ ਹੈ ਤੇ ਸਾਰੇ ਦੇਖਣ ਆਓ।
ਦੇਖੋ ਜੀ, ਕਿੰਨਾ ਵਧੀਆ ਅੱਛਾ ਲੱਗਦਾ, ਇੱਕ ਫੈਮਿਲੀ ਪਿਕਚਰ ਹੈ ਇਹ, ਬਹੁਤ ਅੱਛੀ ਫਿਲਮ ਹੈ ਔਰ ਮੈਂ ਵੀ ਦੇਖੀ ਹੈ, ਅ, ਸ਼ੁਰੂ ਤੋਂ ਲੈ ਕੇ ਐਂਡ ਤੱਕ ਮੈਂ ਵੀ ਇਹ ਮੂਵੀ ਦੇਖੀ ਹੈ, ਬਹੁਤ ਅੱਛੀ ਮੂਵੀ ਹੈ। ਔਰ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਕਹਿਣਾ ਚਾਹੂੰਗਾ ਕਿ ਇੱਕ ਵਾਰੀ ਫਿਲਮ ਆ ਕੇ ਜ਼ਰੂਰ ਦੇਖੋ ਆ ਕੇ, ਬਹੁਤ ਅੱਛੀ ਫਿਲਮ ਹੈ, ਫੈਮਿਲੀ ਫਿਲਮ ਹੈਗੀ ਹੈ ਔਰ ਆਉਣ ਵਾਲੇ ਟਾਈਮ ਦੇ ਬੱਚਿਆਂ ਨੂੰ ਸਮਝਾਉਣ ਵਾਲੀ ਫਿਲਮ ਹੈ, ਕਿੱਦਾਂ ਦੀ ਫਿਲਮ ਹੈ। ਔਰ ਤੁਸੀਂ ਜੁੜੇ ਰਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।